ਕੀ ਨਾਂ ਤੇ ਕਿੱਥੋਂ ਰਹਿਣ ਵਾਲੇ ਹੋ?
ਨਾਮ ਮੇਰਾ ਭਾਜੀ ਬਲਵਿੰਦਰ ਸਿੰਘ ਆ ਜੀ, ਪਿੰਡ ਕੋਟਲੀ ਮੁਗਲਾ ਜੀ।
ਪਹਿਲੀ ਵਾਰੀ ਆਏ ਬਲੱਡ?
ਹਾਂਜੀ, ਪਹਿਲੀ ਵਾਰੀ ਆਇਆ ਜੀ।
ਕਿਵੇਂ ਦਾ ਲੱਗ ਰਿਹਾ?
ਵਧੀਆ ਜੀ।
ਕਿਵੇਂ ਮਨ ਵਿੱਚ ਆਇਆ ਖੂਨਦਾਨ?
ਇਹ ਭਾਜੀ ਅਸੀਂ ਬੈਠੇ ਇੱਥੇ ਦੁਕਾਨ ਤੇ ਕਿਤੇ, ਉੱਥੇ ਪਤਾ ਲੱਗਿਆ ਕਿ ਕੈਂਪ ਲੱਗਿਆ। ਮੈਂ ਕਿਹਾ ਚਲੋ ਅਸੀਂ ਵੀ ਦਾਨ ਕਰ ਦਿੰਦੇ ਹਾਂ।
ਪਹਿਲਾਂ ਕਦੀ ਕੋਸ਼ਿਸ਼?
ਪਹਿਲਾਂ ਨਹੀਂ ਕੀਤਾ ਜੀ ਕਦੀ, ਫਸਟ ਟਾਈਮ ਹੈ ਜੀ।
ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ ਕੈਂਪ? ਕਰੋਗੇ ਬਾਕੀ ਨੌਜਵਾਨਾਂ ਨੂੰ?
ਇਹੀ ਕਵਾਂਗਾ ਜੀ, ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਵੀ ਸਾਡਾ ਖੂਨਦਾਨ ਕਿਤੇ ਦਾ ਕਿਸੇ ਦਾ ਕੰਮ ਆਊਗਾ ਜੀ ਬਸ।
ਤੁਹਾਡਾ?
ਅਮਨਜੋਤ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਉਦੋਂ ਵਾਲੀ ਕਲਾਂ ਦਾ, ਡੇਰਾ ਬਾਬਾ ਨਾਨਕ।
ਖੂਨਦਾਨ ਪਹਿਲੀ ਵਾਰੀ ਕਰਨਾ ਜਾਂ ਪਹਿਲਾਂ ਵੀ ਕੀਤਾ?
ਪਹਿਲੀ ਵਾਰ।
ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਣ ਡਿਆ।
ਕਿਵੇਂ ਤੁਹਾਡੇ ਮਨ ਵਿੱਚ ਆਇਆ ਖੂਨਦਾਨ ਕਰਨ?
ਕਿ ਸਾਨੂੰ ਡੋਨੇਟ ਕਰਨਾ ਚਾਹੀਦਾ, ਜਿਹੜੇ ਮਤਲਬ ਕਿ ਲੋਕਾਂ ਕੋਲ ਮਤਲਬ ਖੂਨ ਨਹੀਂ ਘੱਟ ਹੁੰਦਾ, ਸਾਡੇ ਕੋਲ ਮਤਲਬ ਕਿ ਜ਼ਿਆਦਾ ਹੁੰਦਾ ਖੂਨ, ਤੇ ਉਹਨਾਂ ਨੂੰ ਡੋਨੇਟ ਕਰਨਾ ਚਾਹੀਦਾ। ਬਹੁਤ ਵਧੀਆ ਲੱਗਦਾ ਇੱਦਾਂ।
ਹੁਣ ਕਰਤਾ ਖੂਨਦਾਨ?
ਹਾਂਜੀ।
ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੋਗੇ?
ਕਿ ਡੋਨੇਟ ਕਰਿਆ ਕਰੋ ਖੂਨ, ਮਤਲਬ ਕਿ ਬੈਸਟ ਰਹਿੰਦਾ ਆਪਣੀ ਸਿਹਤ ਵਾਸਤੇ ਵੈਸੇ।
ਅੱਗੇ ਵੀ ਆਉਣ ਵਾਲੇ ਸਮੇਂ ਕਰੋਗੇ ਡੋਨੇਟ?
ਹਾਂਜੀ, ਕਰਾਂਗੇ, ਜ਼ਰੂਰ ਕਰਾਂਗੇ।
ਮੇਰਾ ਨਾਮ ਰੂਪਾਲੀ ਹੈ। ਮੈਂ ਇਨਸਾਨੀਅਤ ਫਾਊਂਡੇਸ਼ਨ ਤੇ ਅੱਜ ਨਾਲ ਹੀ ਅਨੋਨਿਮਸ ਹੋਪ ਆਸਰਾ ਫਾਊਂਡੇਸ਼ਨ, ਦੋਨੋਂ ਫਾਊਂਡੇਸ਼ਨਸ ਨੇ ਕਲੈਬ ਕਰਕੇ ਇੱਕ ਬਲੱਡ ਡੋਨੇਸ਼ਨ ਕੈਂਪ ਤੇ ਉਹਦੇ ਨਾਲ ਨਾਲ ਇੱਕ ਮੈਡੀਕਲ ਕੈਂਪ ਲਗਾਇਆ ਸੀ, ਜਿਹਦੇ ਵਿੱਚ ਕਿ ਹੁਣ ਤੱਕ ਸਾਡੇ ਕੋਲ ਜਿਹੜੇ ਡੋਨਰਸ ਆ ਗਏ ਨੇ, ਉਹ 50 ਪਲੱਸ ਡੋਨਰਸ ਹੋ ਗਏ ਨੇ। ਅਸੀਂ ਹੋਪ ਕਰਦੇ ਹਾਂ ਕਿ ਸਾਡੇ ਕੋਲ 60 ਪਲੱਸ ਦੇ ਡੋਨਰਸ ਹੋ ਜਾਣਗੇ। ਲਈ ਵੀ ਆਪਣੇ ਜਿਹੜੇ ਨੌਨ ਵਨ ਸੀਗੇ, ਉਹਨਾਂ ਨੂੰ ਇਨਵਾਈਟ ਕੀਤਾ, ਉਹਨਾਂ ਨੂੰ ਮੋਟੀਵੇਟ ਕੀਤਾ ਕਿ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਜਾਂ ਅਸੀਂ ਜੋ ਵੀ ਖੂਨਦਾਨ ਕਰਦੇ ਹਾਂ, ਉਹ ਕਿਸੇ ਦੀ ਹੈਲਪ ਕੀਤੀ ਜਾ ਸਕਦੀ ਹੈ, ਅਸੀਂ ਕਿਸੇ ਦੀ ਜਾਨ ਨੂੰ ਬਚਾ ਸਕਦੇ ਹਾਂ, ਕਿਉਂਕਿ ਕਿਸੇ ਟਾਈਮ ਐਮਰਜੈਂਸੀ ਟਾਈਮ ਦੇ ਉੱਤੇ ਸਾਨੂੰ ਬਲੱਡ ਦੀ ਜ਼ਰੂਰਤ ਪੈਂਦੀ ਆ। ਅਗਰ ਅਸੀਂ ਬਲੱਡ ਡੋਨੇਟ ਕੀਤਾ ਹੋਏਗਾ ਤੇ ਉਹ ਡੋਨੇਸ਼ਨ ਵਾਲਾ ਬਲੱਡ ਕਿਸੇ ਹੋਰ ਬੰਦੇ ਦੇ ਕੰਮ ਆ ਸਕਦਾ ਹੈ। So with the help of ਅਸੀਂ ਸੋਸ਼ਲ ਮੀਡੀਆ ਦੇ ਥਰੂ ਵੀ ਆਪਣਾ ਸਾਰਾ ਐਡ ਪ੍ਰਮੋਟ ਕੀਤੀ ਸੀਗੀ। ਬਾਕੀ ਸਾਡੀ ਸਾਰੀ ਟੀਮ ਮੈਂਬਰਸ ਨੇ ਆਪਣੇ ਆਪਣੇ ਐਂਡ ਦੇ ਉੱਤੇ ਸਾਰਾ ਕੰਮ ਕੀਤਾ।
ਕੀ ਮੈਸੇਜ ਦੋਗੇ ਆਮ ਲੋਕਾਂ ਨੂੰ?
ਮੈਂ ਆਮ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਹਾਨੂੰ ਵੀ ਅਗਾਂਹ ਵਧਣਾ ਚਾਹੀਦਾ ਹੈ। ਅਗਰ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਬਲੱਡ ਡੋਨੇਸ਼ਨ ਕੈਂਪ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਂਪ ਹੈ, ਸਾਨੂੰ ਉੱਥੇ ਜਾ ਕੇ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਕੈਂਪ ਹਰ ਸਾਲ ਸਾਡੀ ਸੁਸਾਇਟੀ ਵੱਲੋਂ ਲਾਇਆ ਜਾਂਦਾ ਤੇ ਇਸ ਵਾਰ ਇਨਸਾਨੀਅਤ ਫਾਊਂਡੇਸ਼ਨ ਨਾਲ ਮਿਲ ਕੇ ਇਹ ਬਲੱਡ ਕੈਂਪ ਲਾਇਆ ਗਿਆ। ਨਾਲ ਅਸੀਂ ਮੈਡੀਕਲ ਕੈਂਪ ਵੀ ਲਗਾਇਆ ਸੀਗਾ, ਜਿਸ 'ਚ ਫ੍ਰੀ ਚੈੱਕਅਪ ਨਾਲ ਟੈਸਟ ਤੇ ਨਾਲ ਫ੍ਰੀ 'ਚ ਦਵਾਈਆਂ ਦਿੱਤੀਆਂ ਗਈਆਂ ਮਰੀਜ਼ਾਂ ਨੂੰ। ਤੇ ਇਹ ਕੈਂਪ ਵਿੱਚ ਸਾਡੇ ਕੋਲ 60 ਤੋਂ 65 ਯੂਨਿਟ ਹੋ ਚੁੱਕੇ ਆ ਹਜੇ ਤੱਕ, ਤੇ ਅਜੇ ਤੱਕ ਕੈਂਪ ਚੱਲ ਰਿਹਾ ਸਾਡਾ ਅੱਗੇ ਜੀ।
ਕਿੰਨੇ ਕੁ ਜ਼ਰੂਰੀ ਨੇ ਇੱਦਾਂ ਦੇ ਕੈਂਪ ਲੱਗਣੇ?
ਇਹ ਜੀ ਦੇਖੋ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਸਿਵਲ ਹਸਪੀਟਲ 'ਚ ਜਾਈਏ ਜਾਂ ਕਿਸੇ ਵੀ ਪ੍ਰਾਈਵੇਟ ਹਸਪੀਟਲ 'ਚ ਜਾ ਕੇ ਦੇਖੋ ਕਿ ਪੇਸ਼ੈਂਟ ਬਲੱਡ ਤੋਂ ਮਰ ਰਿਹਾ, ਕਿ ਬਲੱਡ ਮਿਲਦਾ ਹੀ ਨਹੀਂ ਉਹਨਾਂ ਨੂੰ, ਤੇ ਜਿਹਦੇ ਕਰਕੇ ਬਲੱਡ ਦੀ ਕਮੀ ਹੋਣ ਕਰਕੇ ਉਹਨਾਂ ਨੂੰ ਜਾਨ ਤੱਕ ਗਵਾਉਣੀ ਪੈਂਦੀ ਆ ਆਪਣੀ।
ਭਾਜੀ, ਇੱਕ ਗੱਲ ਹੋਰ ਵੇਖਿਆ ਜਾਏ, ਲੋਕ ਡਰਦੇ ਵੀ ਆ ਖੂਨ ਦੇਣ ਤੋਂ ਕਿ ਸ਼ਾਇਦ ਸਾਨੂੰ ਕਮਜ਼ੋਰੀ ਨਾ ਹੋ ਜੇ, ਇਦਾਂ ਦਾ ਕੀ ਮਤਲਬ ਦੱਸ ਦਿਓ ਕਿ ਇੱਦਾਂ ਹੀ ਲੋਕ।
ਹਾਂਜੀ, ਇਹ ਦੇਖੋ ਜੀ, ਸਾਡੇ ਕੈਂਪ ਵਿੱਚ ਛੋਟੇ 18 18 ਸਾਲ ਦੇ ਕੁੜੀਆਂ ਤੱਕ ਨੇ ਦਿੱਤਾ ਬਲੱਡ। ਉਹ ਤੋਂ ਹੀ ਬੜਾ ਸੋਹਣਾ ਮੈਸੇਜ ਆ ਜਾਂਦਾ ਆ। ਬਜ਼ੁਰਗ ਤੱਕ ਦੇ ਗਿਆ, ਜਿਹੜੀ ਕਿ ਕੋਈ ਦਵਾਈ ਨਹੀਂ ਖਾਂਦੇ ਪਏ, ਚੰਗੀ ਡਾਈਟ ਆ, ਉਹ ਤੱਕ ਦੇ ਗਿਆ। ਜੇ ਉਹਨਾਂ ਨੂੰ ਨਹੀਂ ਦਿੱਕਤ ਆਉਂਦੀ ਤੇ ਸਾਡੇ ਵਰਗੇ ਨੌਜਵਾਨਾਂ ਨੂੰ ਕਿਉਂ ਆਪਾਂ ਟੈਨਸ਼ਨ ਲੈਂਦੇ ਆ? ਇੱਕ ਵਾਰ ਆਪਣੇ ਦਿਲ ਦਾ ਵਹਿਮ ਆ, ਕੱਢ ਲੈਣਾ ਚਾਹੀਦਾ ਜ਼ਰੂਰ।
ਕੀ ਮੈਸੇਜ ਦੋਗੇ ਯੂਥ ਨੂੰ?
ਮੈਂ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਦੇਖੋ, ਇਹ ਤੁਹਾਡਾ ਬਲੱਡ ਜੀ ਡੋਨੇਟ ਕੀਤਾ ਹੋਇਆ ਜਾਨ ਬਚਾਉਂਦਾ ਕਿਸੇ ਦੀ। ਇੱਕ ਵਾਰ ਜ਼ਰੂਰ ਤੁਸੀਂ ਬਲੱਡ ਡੋਨੇਟ ਕਰੋ ਜੀ ਆਪਣੀ ਲਾਈਫ ਦੇ ਵਿੱਚ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਕਰਨਵੀਰ ਸਿੰਘ। ਮੈਂ ਯੂਨਾਈਟਿਡ ਸਿੱਖਸ ਆਸਰਾ ਫਾਊਂਡੇਸ਼ਨ ਵੱਲੋਂ ਆਪਾਂ ਸੇਵਾ ਕਰ ਰਹੇ ਹਾਂ ਐਨਜੀਓ ਦੇ ਨਾਲ ਰਲ ਕੇ। ਮੈਨੂੰ ਤਕਰੀਬਨ ਲਈ 2021 ਤੋਂ ਆਪਾਂ ਰਲੇ ਸੀਗੇ ਆਪਣੇ ਐਨਜੀਓ ਦੇ ਨਾਲ, ਤੇ ਮੈਂ ਹੁਣ ਤੱਕ ਜੋ ਕਿ 2018 ਤੋਂ ਬਲੱਡ ਦੇਣਾ ਸਟਾਰਟ ਕੀਤਾ ਸੀਗਾ, ਤੇ ਹੁਣ ਤੱਕ ਮੈਂ 11 ਤੋਂ 12 ਵਾਰ ਬਲੱਡ ਡੋਨੇਟ ਕਰ ਚੁੱਕਿਆ। ਮੈਨੂੰ ਕੋਈ ਵੀ ਐਸੀ ਪ੍ਰੋਬਲਮ ਨਹੀਂ ਆਈ ਵੀ ਜਿਹਦੇ ਨਾਲ ਮੈਨੂੰ ਬਲੱਡ ਡੋਨੇਟ ਕਰਨ ਦੇ ਨਾਲ ਮੈਨੂੰ ਕੋਈ ਇਨਫੈਕਸ਼ਨ ਵਗੈਰਾ ਹੋਈ ਹੋਵੇ, ਕੁਝ ਵੀ ਕੋਈ ਵੀ ਚੀਜ਼ ਦੀ ਪ੍ਰੋਬਲਮ ਆਈ ਹੋਵੇ, ਮੈਨੂੰ ਕੋਈ ਨਹੀਂ ਆਈ ਅੱਜ ਤੱਕ। ਵੀ ਇਹ ਸਾਡਾ ਜੋ ਬਲੱਡ ਆ, ਇਹ ਆਪਾਂ ਇੱਕ ਬਲੱਡ ਦਿੱਤਾ ਹੋਇਆ ਆਪਾਂ ਤਿੰਨ ਬੰਦਿਆਂ ਦੀ ਜਾਨ ਬਚਾ ਸਕਦੇ ਆ। ਸਾਡੇ ਲਈ ਬਹੁਤ ਵਧੀਆ ਗੱਲ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ ਤੇ ਆਪਾਂ ਆਪਣੇ ਏਰੀਏ ਨੂੰ ਬਿਲਕੁਲ ਸਾਫ਼ ਸੁਥਰਾ ਰੱਖੀਏ, ਤੇ ਸਾਨੂੰ ਕਿਸੇ ਵੀ ਬਿਮਾਰੀ ਦੀ ਸਾਨੂੰ ਕਿਤੇ ਵੀ ਪ੍ਰੋਬਲਮ ਨਹੀਂ ਆ ਸਕਦੀ।
ਭਾਜੀ, ਦੱਸ ਦਿਓ।
ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆਸ਼ੂ ਕੁਮਾਰ ਗੈਰੀ ਆ। ਸਾਡੀ ਐਨਜੀਓ ਦਾ ਨਾਮ ਅਨੋਨਿਮਸ ਹੋਪ ਆ ਤੇ ਆਪਾਂ ਕੋਲੈਬੋਰੇਸ਼ਨ ਕੀਤੀ ਸੀ ਇਨਸਾਨੀਅਤ ਫਾਊਂਡੇਸ਼ਨ ਨਾਲ ਤੇ ਬਹੁਤ ਵਧੀਆ ਕੈਂਪ ਸਾਡਾ ਰਿਹਾ ਇਹਨਾਂ ਨਾਲ। ਫਸਟ ਕੈਂਪ ਸੀਗਾ ਸਾਡਾ ਤੇ 50 ਤੋਂ ਪਲੱਸ ਹੀ ਡੋਨਰਸ ਬਲੱਡ ਦੇ ਚੁੱਕੇ ਆ ਤੇ ਉਮੀਦ ਆ ਕਿ 70 ਦੇ ਆਸ-ਪਾਸ ਸਾਡੇ ਡੋਨਰਸ ਬਲੀਡ ਹੋ ਜਾਣਗੇ। ਤੇ ਬਹੁਤ ਖੁਸ਼ੀ ਹੋਈ ਹੈ ਕਿ ਇਹ ਕਾਫੀ ਜਣੀਆਂ ਗਰਲਸ ਸੀਗੀਆਂ ਯੰਗ ਏਜ ਦੀਆਂ, ਉਹਨਾਂ ਨੇ ਵੀ ਬਲੱਡ ਦਿੱਤਾ ਆ।
ਸਰ, ਜਿਹੜਾ
ਬੱਬਰ ਬਲੱਡ ਬੈਂਕ ਨਾਲ ਕੋਲੈਬੋਰੇਸ਼ਨ ਕਰਕੇ ਲਗਾਇਆ ਵਾ ਤੇ ਬਲੱਡ ਡੋਨੇਸ਼ਨ ਆਪਾਂ ਤਾਂ ਹੀ ਕਰਦੇ ਹਾਂ ਕਿ ਜਦੋਂ ਕਿ ਐਮਰਜੈਂਸੀ ਵਾਸਤੇ ਕਿਸੇ ਨੂੰ ਜ਼ਰੂਰਤ ਪੈ ਜਾਏ, ਜਿੱਦਾਂ ਐਕਸੀਡੈਂਟ ਕੇਸ ਹੋ ਗਏ ਜਾਂ ਡਿਲੀਵਰੀ ਕੇਸਸ ਵਾਸਤੇ ਸਾਨੂੰ ਇੱਧਰ ਉੱਧਰ ਦੌੜ ਭੱਜ ਪੈਂਦੀ ਹੈ ਕਿ ਬਲੱਡ ਨਹੀਂ ਮਿਲਦਾ ਸਾਨੂੰ। ਬਹੁਤ ਵਧੀਆ ਕੁਐਸਚਨ ਪੁੱਟ ਕੀਤਾ ਤੁਸੀਂ ਕਿ ਇਨ ਫਿਊਚਰ ਜੇ ਇਹਨਾਂ ਨੂੰ ਜ਼ਰੂਰਤ ਪੈਂਦੀ ਆ ਤੇ ਆਪਾਂ ਜ਼ਰੂਰ ਇਹਨਾਂ ਨਾਲ ਖੜਾਂਗੇ ਤੇ ਬੱਬਰ ਬਲੱਡ ਬੈਂਕ ਵਾਲਾ ਵੀ ਇਹਨਾਂ ਦਾ ਜ਼ਰੂਰ ਨਾਲ ਸਾਥ ਦੇਣਗੇ।
ਅਸੀਂ ਨਾਲ।
One of the premium and prestigious professional institutes, providing a wide range of professional courses with 100% placement assistance. We are Sri Sai Group.